ਹਾਂਜੀ, ਸਭ ਨੂੰ ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮਾਨ ਸਰਕਾਰ ਬਿਜਲੀ ਦੇ ਬਿੱਲ ਮਾਫ ਕੀਤੇ, ਚੰਗਾ ਕੰਮ ਕੀਤਾ, ਲੋਕਾਂ ਨੇ ਸਰਾਹਿਆ। ਬੇਸ਼ੱਕ ਪੰਜਾਬ ਸਿਰ ਕਰਜ਼ਾ ਚੜ੍ਹ ਰਿਹਾ ਆ, ਉਹ ਇੱਕ ਵੱਖਰਾ ਮੈਟਰ ਹੈ, ਲੇਕਿਨ ਲੋਕਾਂ ਨੂੰ ਫਾਇਦਾ ਹੋ ਰਿਹਾ ਆ। ਲੰਬੀ ਗੱਲ ਹੋ ਜਾਣੀ ਆ ਅਗਰ ਇਹੋ ਜਿਹੀਆਂ ਗੱਲਾਂ ਨੂੰ ਕਰਨ ਤੇ ਆਈਏ। ਪੰਜਾਬ ਸਰਕਾਰ ਵੱਲੋਂ ਜਿੱਥੇ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਹੀ ਕੁਝ ਅਜਿਹੇ ਫੈਸਲੇ ਲਏ ਜਾ ਰਹੇ ਨੇ, ਲੋਕ ਮਾਰੂ ਫੈਸਲੇ ਲਏ ਜਾ ਰਹੇ ਨੇ। ਹੁਣ ਅੱਜ ਤੱਕ ਕਿਸੇ ਵੀ ਸਰਕਾਰ ਨੇ ਹੈਲਥ ਡਿਪਾਰਟਮੈਂਟ ਦੇ ਵਿੱਚ ਆਸ਼ਾ ਵਰਕਰ ਜਾਂ ਆਸ਼ਾ ਫੈਸਿਲਿਟੇਟਰ ਦੇ ਬਾਰੇ ਵਿੱਚ, ਉਮਰ ਦੇ ਬਾਰੇ ਵਿੱਚ ਕੋਈ ਅਜਿਹਾ ਫੈਸਲਾ ਨਹੀਂ ਸੀ ਲਿਆ। ਚਲੋ ਠੀਕ ਆ, ਭਗਵੰਤ ਮਾਨ ਸਰਕਾਰ ਇਹਨਾਂ ਵੱਲੋਂ ਇਹ ਫੈਸਲਾ ਜੋ ਲਿਆ ਗਿਆ ਕਿ 58 ਸਾਲ ਦੀ ਜਦੋਂ ਉਮਰ ਹੋ ਜਾਂਦੀ ਆ ਆਸ਼ਾ ਵਰਕਰ ਦੀ ਜਾਂ ਆਸ਼ਾ ਫੈਸਿਲਿਟੇਟਰ ਦੀ, ਉਹਨਾਂ ਨੂੰ ਜਿਹੜਾ ਆ ਉਹ ਨੌਕਰੀ ਤੋਂ ਕੱਢ ਦਿੱਤਾ ਜਾਏਗਾ ਤੇ ਉਹਨਾਂ ਦੀ ਜਗ੍ਹਾ ਤੇ ਨਵੀਂ ਭਰਤੀ ਕੀਤੀ ਜਾਵੇਗੀ। ਠੀਕ ਆ, ਨਵੀਂ ਭਰਤੀ ਕੀਤੀ ਜਾਏਗੀ, ਕੋਈ ਫੈਸਲਾ ਇਹ ਮਾੜਾ ਨਹੀਂ ਆ, ਇਸ ਨੂੰ ਅਸੀਂ ਸ਼ਲਾਘਾ ਕਰਦੇ ਹਾਂ ਕਿ ਨਵਿਆਂ ਨੂੰ ਵੀ ਜਿਹੜਾ ਹੈਗਾ ਕਿ ਉਹ ਕੰਮ ਕਰਨ ਦਾ ਜਿਹੜਾ ਮੌਕਾ ਮਿਲੇਗਾ। ਪਰ ਜੋ ਆਸ਼ਾ ਵਰਕਰ ਜਾਂ ਆਸ਼ਾ ਫੈਸਿਲਿਟੇਟਰ ਜਿਨ੍ਹਾਂ ਨੂੰ 58 ਸਾਲ ਤੇ ਰਿਟਾਇਰਮੈਂਟ ਕਰ ਦਿੱਤਾ ਜਾਵੇਗਾ, ਉਸ ਨੂੰ ਸਰਕਾਰ ਕੋਈ ਵੀ ਭੱਤਾ ਨਹੀਂ ਦੇ ਰਹੀ, ਕੋਈ ਵੀ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਜਦੋਂ ਨੌਕਰੀ ਤੋਂ ਕੱਢ ਦੇਣਾ ਆ, ਕੋਈ ਵੀ ਉਹਨਾਂ ਨੂੰ ਫੰਡ ਨਹੀਂ ਦੇ ਰਹੀ ਹੈਗੀ। ਰਿਟਾਇਰਮੈਂਟ ਤੇ ਜੋ ਪੈਸਾ ਮਿਲਦਾ ਸਰਕਾਰਾਂ ਵੱਲੋਂ, ਹੋਰ ਮਹਿਕਮਿਆਂ ਨੂੰ ਮਿਲਦਾ, ਲੇਕਿਨ ਆਸ਼ਾ ਵਰਕਰ ਜਾਂ ਆਸ਼ਾ ਫੈਸਿਲਿਟੇਟਰ ਨੂੰ ਇੱਕ 0% ਵੀ ਪੈਸਾ ਨਹੀਂ ਦਿੱਤਾ ਜਾ ਰਿਹਾ। ਸੋ ਮਾਨ ਸਰਕਾਰ ਨੂੰ ਇਹ ਚਾਹੀਦਾ ਸੀਗਾ, ਅਗਰ ਇਹਨਾਂ ਨੂੰ ਰਿਟਾਇਰਮੈਂਟ ਕਰਨਾ ਹੀ ਆ 58 ਸਾਲ ਦੇ ਉੱਪਰ, ਇਹਨਾਂ ਨੂੰ ਨੌਕਰੀ ਤੋਂ ਕੱਢਣਾ ਹੀ ਆ ਆਸ਼ਾ ਫੈਸਿਲਿਟੇਟਰ ਜਾਂ ਆਸ਼ਾ ਵਰਕਰ ਨੂੰ, ਤੇ ਫਿਰ ਉਸ ਦੇ ਨਾਲ ਨਾਲ ਇਹਨਾਂ ਨੂੰ ਘੱਟੋ ਘੱਟ, ਜਿੱਦਾਂ ਬਾਕੀ ਮਹਿਕਮਿਆਂ ਦੇ ਵਿੱਚ ਪੈਸਾ ਦਿੱਤਾ ਜਾਂਦਾ, ਘੱਟੋ ਘੱਟ ਇਹਨਾਂ ਨੂੰ 5 ਲੱਖ ਰੁਪਈਆ ਤਾਂ ਜ਼ਰੂਰ ਦੇਣਾ ਚਾਹੀਦਾ ਆ, ਕਿਉਂਕਿ ਨਾ ਤਾਂ ਇਹਨਾਂ ਨੂੰ ਕੋਈ ਪੈਨਸ਼ਨ ਲਗਾ ਰਹੀ ਆ ਸਰਕਾਰ। ਹੁਣ ਇਹ ਗੱਲ ਸੋਚਣ ਦੀ ਆ ਕਿ ਜਦੋਂ ਇਹ 58 ਸਾਲ ਤੇ ਰਿਟਾਇਰ ਹੋ ਜਾਣਗੇ, ਘਰ ਬੈਠ ਜਾਣਗੇ ਆਸ਼ਾ ਵਰਕਰ ਜਾਂ ਆਸ਼ਾ ਫੈਸਿਲਿਟੇਟਰ, ਉਸ ਤੋਂ ਬਾਅਦ ਇਹ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਨਗੀਆਂ? ਕਿਉਂਕਿ ਸਾਰੀ ਉਮਰ ਤਾਂ ਜਿਹੜੀ ਹੈਗੀ ਉਹ ਕੋਈ ਮਹਿਕਮੇ ਦੇ ਵਿੱਚ ਲਗਾ ਦਿੱਤੀ ਹੈਗੀ ਆ। ਮੈਂ ਜਾਣਕਾਰੀ ਲਈ ਇਹ ਵੀ ਦੱਸ ਦਿੰਦਾ ਆ, ਕੋਈ ਪੰਜਾਬ ਦੇ ਮੁੱਖ ਮੰਤਰੀ ਆ, ਇਹ ਅਣਜਾਣ ਨਹੀਂ ਹੈਗੇ। ਜਦੋਂ ਸ਼ੁਰੂ ਸ਼ੁਰੂ 'ਚ ਆਸ਼ਾ ਵਰਕਰ ਦਾ ਜਾਂ ਇਹਨਾਂ ਦਾ ਕੰਮ ਹੋਇਆ ਸੀ ਸ਼ੁਰੂ, ਤਾਂ ਫ੍ਰੀ ਵਿੱਚ ਇਹ ਕੰਮ ਕਰਦੇ ਸੀ। ਡਿਲੀਵਰੀ ਕੇਸ ਰਾਤ ਦਿਨ ਲੈ ਕੇ ਜਾਂਦੇ ਸੀਗੇ। ਹੈਲਥ ਵਿਭਾਗ ਦੀ ਇੰਨੀ ਮਦਦ ਕੀਤੀ ਇਹਨਾਂ ਨੇ।
ਇਹ ਜਿਹੜੇ ਪੈਸੇ ਵੀ ਲੱਗੇ, ਇਨਸੈਂਟਿਵ ਵਗੈਰਾ ਮਿਲਦੇ ਹੁੰਦੇ ਸੀ, ਕੋਈ ਕਿ 10 ਰੁਪਏ ਮਿਲ ਗਏ, ਕਦੀ 5 ਰੁਪਏ ਮਿਲ ਗਏ, ਕਦੀ 20 ਰੁਪਏ ਮਿਲ ਗਏ, ਕਿਸੇ ਦੀ ਮੌਤ ਦਾ ਲਿਖਾ ਤਾ, ਕਿਸੇ ਦਾ ਜਨਮ ਦਾ ਲਿਖਾ ਤਾ, ਡਿਲੀਵਰੀ ਦਾ ਲਿਖਾ ਤਾ, ਇਹ ਇਸ ਤਰ੍ਹਾਂ ਮਿਲਦੇ ਹੁੰਦੇ ਸੀ। ਉੱਦਾਂ ਕੋਈ ਬੰਨ੍ਹਵੀਂ ਤਨਖਾਹ ਨਹੀਂ ਸੀ। ਹੌਲੀ ਹੌਲੀ ਇਹਨਾਂ ਦੀ ਜਿਹੜੀ ਆ ਤਨਖਾਹ ਕਰਦੀ ਕਰਦੀ ਚਲੋ 2500 ਰੁਪਇਆ। ਹੁਣ ਤੁਸੀਂ ਸੋਚੋ, ਬੜੀ ਹਾਸੋਹਾਣੀ ਗੱਲ ਆ ਕਿ ਆਸ਼ਾ ਵਰਕਰ ਦੀ ਤਨਖਾਹ 2500 ਰੁਪਇਆ, 2500 ਰੁਪਏ ਦੇ ਵਿੱਚ ਕਿਹੜਾ ਘਰ ਦਾ ਗੁਜ਼ਾਰਾ ਹੁੰਦਾ ਆ? ਪਰ ਫਿਰ ਵੀ ਆਸ਼ਾ ਵਰਕਰ ਦਿਨ ਰਾਤ ਕੰਮ ਕਰ ਰਹੀਆਂ ਆ। ਆਸ਼ਾ ਫੈਸਿਲੀਟੇਟਰ ਕੋਈ 7-8 ਹਜ਼ਾਰ ਰੁਪਈਆ ਤਨਖਾਹ ਹੈਗੀ ਆ, 15-15, 20-20 ਪਿੰਡ ਉਹਨਾਂ ਨੂੰ ਦਿੱਤੇ ਜਾਂਦੇ ਆ, ਪਰ ਫਿਰ ਵੀ ਉਹ ਕੰਮ ਕਰ ਰਹੀਆਂ ਹੈਗੀਆਂ ਆ। ਲੇਕਿਨ ਜਦੋਂ ਇਹਨਾਂ ਨੂੰ ਹੁਣ ਇਹ ਐਲਾਨ ਹੈਗਾ, ਇਹ ਹੋਏ ਹੀ ਗਿਆ ਆ, ਲੇਕਿਨ ਫਿਰ ਇਹਨਾਂ ਨੂੰ ਜਦੋਂ ਇਹ 58 ਸਾਲ ਦੀਆਂ ਹੋ ਜਾਣਗੀਆਂ ਔਰ ਫਿਰ ਇਹਨਾਂ ਨੂੰ ਜਿਹੜਾ ਆ ਘੱਟੋ ਘੱਟ 5 ਲੱਖ ਰੁਪਈਆ ਜਿਹੜਾ ਇਹਨਾਂ ਨੂੰ ਕੱਢਣ ਵੇਲੇ, ਇੱਥੋਂ ਨੌਕਰੀ ਤੋਂ ਹਟਾਉਣ ਵੇਲੇ ਜ਼ਰੂਰ ਦੇਣਾ ਚਾਹੀਦਾ। ਬਾਕੀ ਮਹਿਕਮਿਆਂ ਵਿੱਚ ਵੀ ਦਿੰਦੇ ਹੈਗੇ ਆ। ਤੇ ਫਿਰ ਨਾ ਹੀ ਕੋਈ ਸਰਕਾਰ ਇਹਨਾਂ ਨੂੰ ਪੈਨਸ਼ਨ ਲਗਾ ਰਹੀ ਆ। ਇੱਕ ਗੱਲ ਹੋਰ ਆ, ਸਰਕਾਰ ਪੈਨਸ਼ਨ ਦੇ ਬਾਰੇ ਵਿੱਚ ਜਿਹੜੀਆਂ ਗੱਲਾਂ ਆ, ਜਾਂ ਤਾਂ ਫਿਰ ਜਿਹੜੇ ਆ ਸਾਡੇ ਲੀਡਰ ਖੜ੍ਹੇ ਹੁੰਦੇ ਆ, ਇਹ ਕਹਿ ਕੇ ਤਾਂ ਇਹ ਆਉਂਦੇ ਆ ਕਿ ਅਸੀਂ ਜੀ ਸਮਾਜ ਲਈ ਸੇਵਾ ਲਈ ਆਏ ਆ, ਸਮਾਜ ਦੇ ਸੇਵਾਦਾਰ ਹੈਗੇ ਆ, ਤੇ ਫਿਰ ਇਹ ਤੇ 5 ਸਾਲ ਕੰਮ ਕਰਦੇ ਹੈਗੇ ਆ ਤੇ 5 ਸਾਲ ਤੋਂ ਬਾਅਦ ਇਹਨਾਂ ਨੂੰ ਕੋਈ ਵੀ ਪੈਨਸ਼ਨ ਨਹੀਂ ਮਿਲਣੀ ਚਾਹੀਦੀ, ਇੱਕ ਵੀ ਪੈਨਸ਼ਨ ਨਹੀਂ ਮਿਲਣੀ ਚਾਹੀਦੀ। ਆਪਣੀ ਵਾਰ ਨੂੰ ਪੈਨਸ਼ਨਾਂ ਮਿਲਣੀਆਂ ਚਾਹੀਦੀਆਂ। ਤੇ ਹੋਰ ਜਿਹੜਾ ਹੈਲਥ ਵਿਭਾਗ, ਜਿਸ ਲਈ ਮਾਨ ਸਰਕਾਰ ਜਿਹੜੀ ਆ ਕਿ ਉਹ ਕਾਫੀ ਰੌਲਾ ਰੱਪਾ ਪਾ ਰਹੀ ਹੈਗੀ ਆ, ਤੇ ਫਿਰ ਇਹ ਜਿਹੜੀਆਂ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਆ, ਜਦੋਂ ਇਹਨਾਂ ਨੇ 58 ਸਾਲ ਦੇ ਹੋ ਜਾਣਾ ਆ ਤਾਂ ਫਿਰ ਇਹ ਗੁਜ਼ਾਰਾ ਕਿੱਥੋਂ ਕਰਨਗੀਆਂ? ਕਈਆਂ ਦੇ ਤੇ ਸਿਰ ਤੇ ਆਦਮੀ ਵੀ ਨਹੀਂ ਹੈਗੇ ਆ, ਉਹਨਾਂ ਦੀ ਮੌਤ ਹੋ ਚੁੱਕੀ ਆ। ਤੇ ਹੁਣ ਤੁਸੀਂ ਦੱਸੋ, ਤੇ ਉਹ ਕੱਲੀ ਕੱਲੀ ਜਿਹੜੀ ਹੈਗੀ ਆ ਕਿ ਇਸ ਦੇ ਉੱਪਰ ਹੀ ਡਿਪੈਂਡ ਹੈਗੀ ਆ ਔਰ ਆਪਣਾ ਘਰ ਦਾ ਗੁਜ਼ਾਰਾ ਕਰ ਰਹੀ ਹੈ। ਜਦੋਂ 58 ਸਾਲ ਦੀ ਹੋ ਜਾਏਗੀ, ਉਹਨੂੰ ਕਿਤੋਂ ਵੀ ਇਨਕਮ ਦੇ ਕੋਈ ਸਾਧਨ ਨਹੀਂ ਹੋਣਗੇ ਤੇ ਉਹ ਗੁਜ਼ਾਰਾ ਕਿੱਥੋਂ ਕਰੇਗੀ? ਕੀ ਇਹ ਮਾਨ ਸਰਕਾਰ ਨੇ ਸੋਚਿਆ ਹੈਗਾ ਆ? ਨਵੀਆਂ ਭਰਤੀਆਂ ਕਰਨੀਆਂ ਅਸੀਂ ਬਿਲਕੁਲ ਅਸੀਂ ਐਗਰੀ ਕਰਦੇ ਹਾਂ, ਮਾਨ ਸਰਕਾਰ ਨੂੰ ਸ਼ਾਬਾਸ਼ ਦਿੰਦੇ ਹਾਂ ਕਿ ਨਵੀਆਂ ਨੌਕਰੀਆਂ ਦੇਣਗੇ, ਪਰ ਇਹਨਾਂ ਦਾ ਕੀ ਹੋਏਗਾ? ਇਹਨਾਂ ਦਾ ਕੁਛ ਸੋਚਿਆ? ਜਿੱਥੇ ਸਰਕਾਰਾਂ ਕਰੋੜਾਂ ਰੁਪਏ ਵੈਸੇ ਫਜ਼ੂਲ ਦੀ ਖਰਚੀ ਕਰ ਰਹੀਆਂ, ਕਦੀ ਐਡਵਰਟਾਈਜ਼ਮੈਂਟ ਤੇ ਕਰ ਰਹੀਆਂ, ਹੋਰ ਕਰ ਰਹੀਆਂ, ਕਦੀ ਫ੍ਰੀ ਕਰ ਰਹੀਆਂ ਆ, ਜਿਨ੍ਹਾਂ ਨੂੰ ਇਹਨਾਂ ਨੂੰ ਨੌਕਰੀ ਤੋਂ 58 ਸਾਲ ਦੇ ਹੋਣ ਤੇ ਕੱਢਣਾ ਹੈਗਾ ਆ, ਤੇ ਫਿਰ ਇਹ ਕਿੱਥੇ ਜਾਣਗੀਆਂ? ਇਹਨਾਂ ਬਾਰੇ ਵੀ ਜ਼ਰਾ ਸੋਚਣਾ ਚਾਹੀਦਾ ਹੈ ਨਾ। ਫਿਰ ਆਪਣੀ ਵੀ ਨਹੀਂ, ਜਦੋਂ ਵੀ ਜਿਹੜੇ ਤੁਸੀਂ ਸੋਚੋ ਵੀ ਜਦੋਂ ਤੁਸੀਂ ਜਿਹੜੇ ਲੀਡਰ ਆ, ਸਿਆਸੀ ਲੀਡਰ ਆ, ਤੇ ਤੁਸੀਂ ਤਾਂ ਸੇਵਾ ਕਰਨ ਆਏ ਹੈਗੇ ਆ, ਤਾਂ ਫਿਰ ਤੁਹਾਡੀ ਵੀ ਪੈਨਸ਼ਨ ਕਿਉਂ? ਤੁਹਾਨੂੰ ਤੇ 5 ਸਾਲ ਦੇ ਬਾਅਦ ਕੋਈ ਵੀ ਇੱਕ ਵੀ ਪੈਨਸ਼ਨ ਨਹੀਂ ਮਿਲਣੀ ਚਾਹੀਦੀ ਹੈਗੀ, ਕਿਉਂਕਿ 5 ਸਾਲ ਤੁਸੀਂ ਕੰਮ ਕੀਤਾ, ਤਨਖਾਹ ਲਈ ਤੇ ਘਰ ਬੈਠੇ, ਬਾਅਦ 'ਚ ਜੇ ਹਾਰ ਜਾਂਦੇ ਆ ਤਾਂ ਘਰ ਬੈਠੇ ਹੈਗੇ ਆ। ਤੇ ਫਿਰ ਤੁਹਾਡੇ ਤੇ ਵੀ ਇਹ ਜਿਹੜੇ ਕਾਨੂੰਨ ਹੈਗੇ ਸਾਰੇ ਲਾਗੂ ਹੋਣੇ ਚਾਹੀਦੇ ਆ। ਸਾਡੇ ਇਹੀ ਇੱਕ ਮਾਰ ਹੈਗੀ ਆ ਕਿ ਇੱਕ ਕਾਨੂੰਨ ਕਿਸੇ ਮਹਿਕਮੇ ਲਈ ਕੋਈ ਆ, ਕਿਸੇ ਲਈ ਕੋਈ ਆ, ਕਿਸੇ ਲਈ ਕੋਈ ਹੈਗਾ ਆ, ਤੇ ਇੱਕ ਕਾਨੂੰਨ ਕਿਉਂ ਨਹੀਂ ਲਾਗੂ ਹੈਗਾ ਇਹ? ਇਸ ਕਰਕੇ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਜੋ ਸਾਨੂੰ ਇਨਪੁੱਟ, ਜੋ ਖਬਰਾਂ ਮਿਲੀਆਂ ਹੈਗੀਆਂ ਆ ਕਿ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਇਹ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਵੀ ਜਿਹੜੇ ਹੈਗੇ ਸੜਕਾਂ ਤੇ ਆ ਰਹੇ ਹੈਗੇ ਆ।
ਸੋ ਮਾਨ ਸਰਕਾਰ ਨੂੰ ਮੈਂ ਬੇਨਤੀ ਕਰਾਂਗਾ, ਰਿਕੁਐਸਟ ਕਰਾਂਗਾ ਕਿ ਤੁਸੀਂ 58 ਸਾਲ ਤੇ ਨਵੀਂ ਭਰਤੀ ਕਰਨੀ ਆ ਕਿ ਬਹੁਤ ਵਧੀਆ ਕੰਮ ਹੈਗਾ ਆ, ਨਵਿਆਂ ਨੂੰ ਮੌਕਾ ਮਿਲੇਗਾ। ਪਰ ਜਿਨ੍ਹਾਂ ਨੂੰ ਇਹਨਾਂ ਨੂੰ ਤੁਸੀਂ ਫ੍ਰੀ ਕਰ ਦੇਣਾ ਹੈਗਾ, ਘੱਟੋ ਘੱਟ ਇਹਨਾਂ ਨੂੰ 5 ਲੱਖ ਰੁਪਈਆ ਜਿਹੜਾ ਹੈਗਾ ਆ, ਉਹ ਇਹਨਾਂ ਨੂੰ ਜਦੋਂ ਤੁਸੀਂ ਇਹਨਾਂ ਨੂੰ ਨੌਕਰੀਆਂ ਤੋਂ 58 ਸਾਲ ਦੀ ਹੋਣ ਤੇ ਕੱਢਣਾ ਹੈ, ਦਿੱਤਾ ਜਾਵੇ, ਤੇ ਫਿਰ ਜਾਂ ਤਾਂ ਫਿਰ ਇਹਨਾਂ ਨੂੰ ਪੈਨਸ਼ਨ ਲਗਾਈ ਜਾਵੇ, ਅਗਰ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਹੈਗਾ, ਕਿਉਂਕਿ ਘੱਟੋ ਘੱਟ ਇਹ ਗੁਜ਼ਾਰਾ ਤਾਂ ਕਰ ਸਕਣ। ਮੈਂ ਇਹਨਾਂ ਦੇ ਹੀ ਲੀਡਰ ਤੋਂ ਇੱਕ ਤੋਂ ਸਵਾਲ ਕੀਤਾ, ਜਦੋਂ ਮੇਰੇ ਕੋਲ ਇਹ ਸਾਰੀ ਗੱਲਬਾਤ ਆਈ, ਮੈਂ ਉਹਨਾਂ ਨੂੰ ਪੁੱਛਿਆ, ਇਹਨਾਂ ਦੇ ਹਲਕਾ ਇੰਚਾਰਜ ਸੀ, ਉਹਨਾਂ ਨੂੰ ਪੁੱਛਿਆ ਕਿ ਇਹ ਮਾਨ ਸਰਕਾਰ ਤੇ ਇਹ ਕੰਮ ਕਰ ਰਹੀ ਹੈਗੀ ਆਮ ਆਦਮੀ ਪਾਰਟੀ ਦੇ? ਉਹਨਾਂ ਦਾ ਜਵਾਬ ਸੀਗਾ, ਨਹੀਂ ਜੀ, ਇਹ ਕੋਈ ਅਫਵਾਹ ਹੈਗੀ ਆ, ਜਦ ਕਿ ਇਹ ਪੱਕੀ ਖਬਰ ਹੈਗੀ ਆ। ਮੈਂ ਇਹ ਵੀ ਕਿਹਾ ਕਿ ਸਾਡੇ ਕੋਲ ਚਿੱਠੀ ਪਈ ਆ ਸਰਕਾਰ ਦੀ, ਲੇਕਿਨ ਫਿਰ ਵੀ ਚਲੋ ਜੋ ਕੁਛ ਵੀ ਮਰਜ਼ੀ ਹੈਗਾ ਆ, ਅਸੀਂ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਮੈਂ ਬੇਨਤੀ ਕਰਾਂਗਾ। ਮੈਂ ਖੁਦ Nawanshahr Doaba YouTube channel ਤੋਂ ਚੀਫ ਐਡੀਟਰ ਹੈਗਾ ਆ, ਇੱਕ ਸਮਾਜ ਸੇਵਕ ਵੀ ਹੈਗਾ ਆ। ਅਸੀਂ ਵੀ, ਅੱਛਾ, ਕਰੋਨਾ ਕਾਲ ਦੀ ਗੱਲ ਆ ਗਈ ਮੈਨੂੰ ਯਾਦ। ਕਰੋਨਾ ਕਾਲ ਦੇ ਵਿੱਚ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਸਵੇਰੇ 6 ਵਜੇ, 5 ਵਜੇ ਘਰੋਂ ਨਿਕਲ ਜਾਂਦੇ ਸੀ, ਰਾਤ ਦੇ 8-8 ਵਜੇ ਘਰ ਵੜਦੇ ਸੀਗੇ। ਸਰਕਾਰ ਨੇ ਕੁਛ ਨਹੀਂ ਦਿੱਤਾ। ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੋਵੇ ਹੈਲਥ ਵਿਭਾਗ ਦੇ ਵਿੱਚ, ਇਹ ਇੰਨਾ ਦਿਨ ਰਾਤ ਇੱਕ ਕਰ ਦਿੱਤਾ ਜਾਵੇ, ਤੇ ਸਰਕਾਰ ਉਹਨਾਂ ਨੂੰ ਕੀ ਸਿਲਾ ਦੇ ਰਹੀ ਆ ਕਿ ਉਹਨਾਂ ਨੂੰ ਕੱਢ ਰਹੀ ਹੈਗੀ 58 ਸਾਲ ਦੀ ਉਮਰ ਹੋਣ ਤੇ। ਜਦੋਂ ਕੱਢ ਰਹੀ ਹੈਗੀ ਆ ਤਾਂ ਫਿਰ ਉਹਨਾਂ ਨੂੰ ਕੋਈ ਵੀ ਪੈਸਾ ਨਹੀਂ ਦੇ ਰਹੀ ਤੇ ਉੱਪਰੋਂ ਨਾ ਹੀ ਕੋਈ ਪੈਨਸ਼ਨ ਲਗਾ ਰਹੀ ਹੈਗੀ ਆ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ, ਤੁਹਾਡੀ ਸਰਕਾਰ ਤੋਂ ਬਹੁਤ ਲੋਕਾਂ ਨੂੰ ਉਮੀਦਾਂ ਹੈਗੀਆਂ ਆ। ਅਗਰ ਤੁਸੀਂ ਆਸ਼ਾ ਵਰਕਰ ਨੂੰ ਜਦੋਂ ਜਾਂ ਆਸ਼ਾ ਫੈਸਿਲੀਟੇਟਰ ਨੂੰ 58 ਸਾਲ ਦੀ ਉਮਰ ਹੋਣ ਤੇ ਉਹਨਾਂ ਦਾ ਬਣਦਾ ਉਹਨਾਂ ਨੂੰ ਪੈਸਾ ਦਿੱਤਾ ਜਾਵੇ ਜਾਂ ਉਹਨਾਂ ਨੂੰ ਇੰਨੀ ਕੁ ਪੈਨਸ਼ਨ ਲਾ ਦਿੱਤੀ ਜਾਵੇ ਕਿ ਉਹ ਆਪਣਾ ਘਰ ਦਾ ਗੁਜ਼ਾਰਾ ਕਰ ਸਕਣ। ਇਹ ਸੋ ਆਪਣੇ ਕਮੈਂਟ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਧੰਨਵਾਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
Nawanshahr Doaba YouTube channel, ਸੰਪਰਕ 9876379499।